ਹੈਲੋ एवਰੀਵਨ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਸੀਂ ਟਾਈਟਲ ਦੇ ਵਿੱਚ ਦੇਖ ਹੀ ਲਿਆ ਹੋਵੇਗਾ ਕਿ ਆਂਗਣਵਾੜੀ ਭਰਤੀ ਦੀਆਂ ਜਿਹੜੀਆਂ ਨਵੀਆਂ ਸ਼ਰਤਾਂ ਏ ਦੋ ਹਜ਼ਾਰ ਪੱਚੀ ਦੀਆਂ, ਉਹ ਜਿਹੜੀਆਂ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਨ ਵਾਲੇ ਹਾਂ। ਹਾਂਜੀ, ਤਾਂ ਜੇ ਤੁਸੀਂ ਆਂਗਣਵਾੜੀ ਵਰਕਰ ਜਾਂ ਹੈਲਪਰ ਦੇ ਲਈ ਤੁਸੀਂ ਅਪਲਾਈ ਕਰਨੀ ਆ, ਤਾਂ ਤੁਸੀਂ ਆਪਣੇ ਨਾਲ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੋਵੇਗੀ। ਹਾਂਜੀ, ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਆ ਕਿ ਆਂਗਨਵਾੜੀ ਹੈਲਪਰ ਵਰਕਰ ਦੀ ਭਰਤੀ ਸੰਬੰਧੀ ਕੁਝ ਕੁ ਹਦਾਇਤਾਂ, ਆਂਗਨਵਾੜੀ ਵਰਕਰ ਹੈਲਪਰਾਂ ਲਈ ਅਸਾਮੀ ਸੰਬੰਧੀ ਲੋੜੀਂਦੀਆਂ ਸ਼ਰਤਾਂ। ਹਾਂਜੀ, ਤਾਂ ਜਿਵੇਂ ਕਿ ਇਹਦੇ ਵਿੱਚ ਵਿੱਦਿਅਕ ਯੋਗਤਾ ਦੀਆਂ ਸ਼ਰਤਾਂ ਜਿਹੜੀਆਂ ਉਹ ਦੱਸੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ, ਆਂਗਨਵਾੜੀ ਵਰਕਰਾਂ ਲਈ ਘੱਟੋ ਘੱਟ ਗ੍ਰੈਜੂਏਸ਼ਨ ਜਾਂ ਫਿਰ ਇਸ ਦੇ ਬਰਾਬਰ ਦੀ ਯੋਗਤਾ ਕੋਈ ਜਿਹੜੀ ਉਹ ਤੁਸੀਂ ਪਾਸ ਕੀਤੀ ਹੋਵੇ। ਹਾਂਜੀ, ਤਾਂ ਜਿੱਦਾਂ ਕਿ ਪਹਿਲਾਂ ਗ੍ਰੈਜੂਏਸ਼ਨ ਮਤਲਬ ਕਿ ਆਪਸ਼ਨਲ ਸੀਗੀ ਤੇ ਕੰਪਲਸਰੀ ਜੋ ਸੀਗੀ, ਮਤਲਬ ਇਹ ਜ਼ਰੂਰੀ ਸੀ, ਪਲੱਸ ਟੂ ਸੀਗੀ ਵਰਕਰ ਦੇ ਲਈ, ਠੀਕ ਹੈ। ਤੇ ਵਰਕਰ ਦੇ ਲਈ ਸਿਰਫ ਪਲੱਸ ਟੂ ਜ਼ਰੂਰੀ ਸੀ ਤੇ ਪਰ ਹੁਣ ਉਹਨਾਂ ਨੇ ਗ੍ਰੈਜੂਏਸ਼ਨ ਕਰ ਦਿੱਤੀ ਹੈ। ਗ੍ਰੈਜੂਏਸ਼ਨ ਮਤਲਬ ਘੱਟੋ ਘੱਟ ਵਿੱਦਿਅਕ ਯੋਗਤਾ ਜੋ ਤੁਹਾਡੀ ਗ੍ਰੈਜੂਏਸ਼ਨ ਆ ਤੇ ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਡਿਗਰੀ ਹੋਵੇ, ਠੀਕ ਹੈ। ਤੇ ਦਸਵੀਂ ਪੱਧਰ ਦੇ ਵਿੱਚ ਪੰਜਾਬੀ ਦਾ ਵਿਸ਼ਾ ਜਿਹੜਾ ਇਹ ਤਾਂ ਪਹਿਲਾਂ ਵੀ ਜ਼ਰੂਰੀ ਸੀ ਤੇ ਹੁਣ ਵੀ ਇਹ ਜ਼ਰੂਰੀ ਆ, ਠੀਕ ਹੈ ਜੀ। ਤੇ ਤੁਸੀਂ ਸਮਝ ਗਏ ਹੋਵੋਗੇ ਕਿ ਪਹਿਲਾਂ ਮਤਲਬ ਕਿ ਗ੍ਰੈਜੂਏਸ਼ਨ ਜ਼ਰੂਰੀ ਨਹੀਂ ਸੀ, ਆਪਸ਼ਨਲ ਸੀਗੀ, ਤੇ ਹਾਂ ਜੇ ਪਾਸ ਕੀਤੀ ਹੋਈ ਹੈ ਤਾਂ ਆਪਾਂ ਉਹਦੇ ਨੰਬਰ ਜਿਹੜੇ ਉਹ ਆਪਾਂ ਨੂੰ ਅਲੱਗ ਤੋਂ ਜੋੜਨ ਜੁੜਨੇ ਸੀ। ਤੇ ਹੁਣ ਜਿਹੜਾ ਉਹ ਕ੍ਰਾਈਟੀਰੀਆ ਉਹ ਸਾਰਾ ਹੀ ਇਹਨਾਂ ਨੇ ਚੇਂਜ ਕਰ ਦਿੱਤਾ ਹੈ ਤੇ ਇਹਨਾਂ ਨੇ ਆਂਗਨਵਾੜੀ ਵਰਕਰ ਦੇ ਲਈ ਗ੍ਰੈਜੂਏਸ਼ਨ ਜ਼ਰੂਰੀ ਕਰ ਦਿੱਤੀ ਹੈ ਘੱਟੋ ਘੱਟ। ਮਤਲਬ ਹੁਣ ਪਲੱਸ ਟੂ ਵਾਲੇ ਆਂਗਨਵਾੜੀ ਵਰਕਰ ਜਿਹੜੇ ਉਹ ਅਪਲਾਈ ਨਹੀਂ ਕਰ ਸਕਦੇ, ਗ੍ਰੈਜੂਏਸ਼ਨ ਜਿਹੜੀ ਉਹ ਜ਼ਰੂਰੀ ਕਰ ਦਿੱਤੀ ਗਈ ਆ। ਤੇ ਦਸਵੀਂ ਦੇ ਵਿੱਚ ਜਿਹੜਾ ਪੰਜਾਬੀ ਦਾ ਵਿਸ਼ਾ ਕੰਪਲਸਰੀ ਆ, ਇਹ ਤੁਹਾਨੂੰ ਪੜ੍ਹਿਆ ਹੋਣਾ ਜ਼ਰੂਰੀ ਆ। ਇਹ ਪਹਿਲਾਂ ਵੀ ਹੁੰਦਾ ਸੀ ਤੇ ਹੁਣ ਵੀ ਇਹ ਹੈਗਾ। ਹਾਂਜੀ, ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਆਂਗਨਵਾੜੀ ਹੈਲਪਰ ਦੇ ਲਈ ਕਿਹੜੀ ਕੁਆਲੀਫਿਕੇਸ਼ਨ ਜ਼ਰੂਰੀ ਕਰ ਦਿੱਤੀ ਇਹਨਾਂ ਨੇ, ਕੀ ਕੀ ਚੇਂਜਸ ਕੀਤੇ ਆ। ਤੇ ਹਾਂਜੀ, ਤਾਂ ਆਂਗਨਵਾੜੀ ਹੈਲਪਰ ਦੇ ਲਈ ਘੱਟੋ ਘੱਟ ਪਲੱਸ ਟੂ ਕਰ ਦਿੱਤੀ ਗਈ ਆ। ਤੇ ਪਲੱਸ ਟੂ ਮਤਲਬ ਪਹਿਲਾਂ ਦਸਵੀਂ ਸੀਗੀ ਘੱਟੋ ਘੱਟ ਤੇ ਹੁਣ ਇਹਨਾਂ ਨੇ ਵਧਾ ਦਿੱਤੀ ਆ, ਪਲੱਸ ਟੂ ਕਰ ਦਿੱਤੀ ਆ। ਪਹਿਲਾਂ ਦਸਵੀਂ ਮੈਟ੍ਰਿਕ ਦੇ ਬੇਸ 'ਤੇ ਜਿਹੜੀ ਇਹ ਭਰਤੀ ਹੈਲਪਰਾਂ ਦੀ ਹੁੰਦੀ ਸੀਗੀ ਤੇ ਹੁਣ ਇਹ ਪਲੱਸ ਟੂ ਬੇਸ 'ਤੇ ਹੋਣ ਲੱਗ ਗਈ ਆ। ਤੇ ਪਲੱਸ ਟੂ ਵੀ ਜ਼ਰੂਰੀ ਕਰ ਦਿੱਤੀ ਗਈ ਆ। ਤੇ ਦਸਵੀਂ ਦੇ ਵਿੱਚ ਪੰਜਾਬੀ ਵਿਸ਼ਾ ਜਿਹੜਾ ਇਹ ਪੜ੍ਹਿਆ ਹੋਣਾ ਜ਼ਰੂਰੀ ਹੈ। ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਜ਼ਰੂਰੀ ਸੀ ਤੇ ਹੁਣ ਵੀ ਜ਼ਰੂਰੀ ਆ। ਤੇ ਹਾਂਜੀ, ਤਾਂ ਦਸਵੀਂ ਦੇ ਵਿੱਚ ਪੰਜਾਬੀ ਵਿਸ਼ਾ ਤਾਂ ਜ਼ਰੂਰੀ ਹੈਗਾ ਹੀ ਆ ਤੇ ਪਲੱਸ ਟੂ ਜ਼ਰੂਰੀ ਆ। ਜਿਵੇਂ ਹੁਣ ਦਸਵੀਂ ਇਕੱਲੀ ਜਾਂ ਇਕੱਲੀ ਦਸਵੀਂ ਕੀਤੀ ਹੋਵੇ ਤਾਂ ਉਹ ਹੈਲਪਰ ਦੇ ਲਈ ਜਿਹੜਾ ਅਪਲਾਈ ਨਹੀਂ ਕਰ ਸਕਦੇ, ਪਲੱਸ ਟੂ ਵਾਲੇ ਹੀ ਜਿਹੜੇ ਆ ਉਹ ਅਪਲਾਈ ਕਰ ਸਕਦੇ ਆ, ਜਿਨ੍ਹਾਂ ਦੀ ਪਲੱਸ ਟੂ ਕੀਤੀ ਹੋਈ ਆ। ਹਾਂਜੀ, ਤਾਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਉਮਰ ਸੰਬੰਧੀ ਜਿਹੜੀਆਂ ਸ਼ਰਤਾਂ ਆ। ਹਾਂਜੀ, ਤਾਂ ਆਂਗਨਵਾੜੀ ਵਰਕਰ ਦੀ ਭਰਤੀ ਲਈ ਘੱਟੋ ਘੱਟ ਉਮਰ ਜਿਹੜੀ ਉਹ ਇੱਕੀ ਸਾਲ, ਜਿਵੇਂ ਕਿ ਪਹਿਲਾਂ ਅਠਾਰਾਂ ਸਾਲ ਤੋਂ ਸੀ ਸ਼ਾਇਦ ਪੈਂਤੀ ਸਾਲ ਤੱਕ, ਤੇ ਹੁਣ ਇੱਕੀ ਸਾਲ ਤੋਂ ਸ਼ੁਰੂ ਹੋ ਕੇ ਜਿਹੜੀ ਉਮਰ ਹੈਗੀ ਆ ਉਹ ਮਤਲਬ ਕਿ ਘੱਟੋ ਘੱਟ ਇੱਕੀ ਸਾਲ ਉਮਰ ਚਾਹੀਦੀ ਆ ਤੇ ਸੈਂਤੀ ਸਾਲ, ਯਾਨੀ ਕਿ ਦੋ ਸਾਲ ਵਧਾ ਤੇ, ਜਿਵੇਂ ਕਿ ਉੱਧਰੋਂ ਘਟਾਏ ਸੀ ਤੇ ਪੈਂਤੀ ਚੋਂ ਤੇ ਹੁਣ ਦੋ ਸਾਲ ਵਧਾ ਦਿੱਤੇ। ਇੱਕੀ ਤੋਂ ਲੈ ਕੇ ਪੈਂਤੀ ਸਾਲ ਦੀ ਉਮਰ ਤੱਕ ਜਿਹੜਾ ਉਹ ਆਪਾਂ ਵਰਕਰਾਂ ਦੇ ਲਈ ਅਪਲਾਈ ਕਰ ਸਕਦੇ ਹਾਂ। ਤੇ ਆਂਗਣਵਾੜੀ ਹੈਲਪਰ ਦੇ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ ਤੋਂ ਸੈਂਤੀ ਸਾਲ, ਠੀਕ ਹੈ ਜੀ। ਤੇ ਜਿਵੇਂ ਜਨਰਲ ਕੈਟਾਗਰੀ ਵਾਸਤੇ ਆਪਾਂ ਨੂੰ ਉਮਰ ਸੀਮਾ ਜੋ ਹੈ ਉਹ ਵਰਕਰ ਦੇ ਲਈ ਇੱਕੀ ਤੋਂ ਸੈਂਤੀ ਤੇ ਹੈਲਪਰ ਦੇ ਲਈ ਅਠਾਰਾਂ ਤੋਂ ਸੈਂਤੀ ਜਨਰਲ ਕੈਟਾਗਰੀ ਵਾਸਤੇ। ਤੇ ਹਾਂਜੀ, ਤਾਂ ਅੱਗੇ ਗੱਲ ਕਰਦੇ ਹਾਂ ਐਸਸੀ ਤੇ ਬੀਸੀ ਕੈਟਾਗਰੀ ਲਈ। ਐਸਸੀ ਤੇ ਬੀਸੀ ਕਾਸਟ ਲਈ ਉਮੀਦਵਾਰਾਂ ਲਈ ਉਮਰ ਜਿਹੜੀ ਘੱਟੋ ਘੱਟ ਵਰਕਰ ਲਈ ਇੱਕੀ ਸਾਲ ਤੇ ਹੈਲਪਰ ਲਈ ਅਠਾਰਾਂ ਸਾਲ ਘੱਟੋ ਘੱਟ, ਤੇ ਉਮਰ ਦੀ ਹੱਦ ਹੋਵੇਗੀ ਬਿਆਲੀ ਸਾਲ। ਤੇ ਐਸਸੀ ਤੇ ਬੀਸੀ ਕਾਸਟ ਵਾਲਿਆਂ ਲਈ ਜਿਹੜੀ ਬਿਆਲੀ ਸਾਲ ਦੀ ਉਮਰ ਇਹ ਵਧਾ ਦਿੱਤੀ ਗਈ ਆ, ਤੇ ਪਹਿਲਾਂ ਚਾਲੀ ਸਾਲ ਤੱਕ ਸੀ ਤੇ ਹੁਣ ਇਹ ਬਿਆਲੀ ਸਾਲ ਹੋ ਗਈ ਆ। ਹਾਂਜੀ, ਤਾਂ ਉੱਦਾਂ ਹੀ ਆਪਾਂ ਦਿਵਿਆਂਗ ਜਨ ਬਾਰੇ ਗੱਲ ਕਰਦੇ, ਜਿਵੇਂ ਹੈਂਡੀਕੈਪਟ ਹੋ ਗਏ ਹੈ ਨਾ, ਤੇ ਉਹਨਾਂ ਲਈ ਉਮਰ ਜਿਹੜੀ ਉਹ ਸੰਤਾਲੀ ਸਾਲ ਕਰ ਦਿੱਤੀ ਆ। ਤੇ ਪਹਿਲਾਂ ਸੀਗੀ ਪੰਤਾਲੀ ਸਾਲ ਤੇ ਹੁਣ ਜਿਹੜੀ ਆ ਉਹ ਸੰਤਾਲੀ ਸਾਲ ਕਰ ਦਿੱਤੀ ਆ, ਠੀਕ ਹੈ। ਤੇ ਮਤਲਬ ਮਿਨੀਮਮ ਜਿਹੜੀ ਹੈਗੀ ਉਹ ਤਾਂ ਉੱਦਾਂ ਹੀ ਰਹੇਗੀ ਵਰਕਰ ਦੇ ਲਈ, ਤੇ ਆਂਗਨਵਾੜੀ ਹੈਲਪਰ ਦੇ ਲਈ ਅਠਾਰਾਂ ਸਾਲ ਘੱਟੋ ਘੱਟ ਤੇ ਵੱਧ ਤੋਂ ਵੱਧ ਮਤਲਬ ਹੱਦ ਜੋ ਹੈ ਉਹ ਸੰਤਾਲੀ ਸਾਲ ਹੈਂਡੀਕੈਪ ਦੇ ਲਈ ਆ, ਠੀਕ ਹੈ। ਹਾਂਜੀ, ਤਾਂ ਮੈਂ ਇੱਕ ਵਾਰੀ ਦੁਬਾਰੇ ਫੇਰ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਨਰਲ ਕੈਟਾਗਰੀ ਵਾਸਤੇ ਜਿਹੜੇ ਹੈਗੇ ਆ ਉਹ ਵਰਕਰ ਦੀ ਭਰਤੀ ਲਈ ਘੱਟੋ ਘੱਟ ਇੱਕੀ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ, ਤੇ ਆਂਗਨਵਾੜੀ ਹੈਲਪਰ ਦੇ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ, ਤੇ ਐਸ ਸੀ ਬੀ ਸੀ ਕੈਟਾਗਰੀ ਲਈ ਜਿਹੜੀ ਘੱਟ ਤੋਂ ਘੱਟ ਉਮਰ ਹੈਲਪਰ ਦੇ ਲਈ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਬਿਆਲੀ ਸਾਲ। ਆਂਗਨਵਾੜੀ ਵਰਕਰ ਦੇ ਲਈ ਘੱਟ ਤੋਂ ਘੱਟ ਉਮਰ ਇੱਕੀ ਸਾਲ ਤੇ ਵੱਧ ਤੋਂ ਵੱਧ ਬਿਆਲੀ ਸਾਲ, ਮਤਲਬ ਕਿ ਹੱਦ ਜਿਹੜੀ ਉਹ ਬਿਆਲੀ ਸਾਲ ਹੋ ਗਈ ਐਸ ਸੀ ਬੀ ਸੀ ਕਾਸਟ ਲਈ, ਠੀਕ ਹੈ। ਤੇ ਉੱਦਾਂ ਹੀ ਹੈਂਡੀਕੈਪਟ ਦੇ ਲਈ ਜਿਹੜੀ ਉਮਰ ਹੱਦ ਹੈਗੀ ਉਹ ਸੰਤਾਲੀ ਸਾਲ ਆ ਤੇ ਘੱਟੋ ਘੱਟ ਉਮਰ ਇੱਕੀ ਸਾਲ ਵਰਕਰ ਦੇ ਲਈ, ਅਠਾਰਾਂ ਸਾਲ ਹੈਲਪਰ ਦੇ ਲਈ ਆ।
ਹਾਂਜੀ, ਤਾਂ ਅੱਗੇ ਜੋ ਦਿਵਿਆਂਗਜਨ ਜਿਹੜੇ ਯਾਨੀ ਕਿ ਹੈਂਡੀਕੈਪਟ ਨੇ, ਉਹਨਾਂ ਨੂੰ ਸਰਕਾਰ ਵੱਲੋਂ ਜਾਰੀ ਕੀਤਾ ਹੋਇਆ ਯੂ ਡੀ I card ਜਿਹੜਾ ਇਹ ਪੇਸ਼ ਕਰਨਾ ਜ਼ਰੂਰੀ ਆ। ਜਿੱਦਾਂ ਕਿ ਹੈਂਡੀਕੈਪਟ ਪਰਸਨ ਨੇ ਆਪਣੇ ਜੋ ਉਹਨਾਂ ਨੂੰ ਸਰਕਾਰ ਵੱਲੋਂ ਇੱਕ ਕਾਰਡ ਬਣਾ ਕੇ ਦਿੱਤਾ ਜਾਂਦਾ, ਜਿਸ ਨੂੰ U D I D card ਕਿਹਾ ਜਾਂਦਾ, ਉਹ ਪੇਸ਼ ਕਰਨਾ ਜ਼ਰੂਰੀ ਹੋਵੇਗਾ। ਅਤੇ ਹਾਂਜੀ, ਤਾਂ ਇਹਦੇ ਵਿੱਚ ਵਿਧਵਾ ਅਤੇ ਤਲਾਕਸ਼ੁਦਾ, ਵਿਧਵਾ ਜਾਂ ਤਲਾਕਸ਼ੁਦਾ ਦੇ ਲਈ ਉਮਰ ਜਿਹੜੀ ਉਹ ਸੰਤਾਲੀ ਸਾਲ ਉਮਰ ਸੀਮਾ ਰਹੂਗੀ ਅਤੇ ਘੱਟੋ ਘੱਟ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੱਕੀ ਸਾਲ ਅਤੇ ਅਠਾਰਾਂ ਸਾਲ। ਇੱਕੀ ਸਾਲ ਹੈਗੇ ਵਰਕਰ ਦੇ ਲਈ, ਹੈਲਪਰ ਦੇ ਲਈ ਹੈਗੇ ਅਠਾਰਾਂ ਸਾਲ ਅਤੇ ਵਿਧਵਾ ਅਤੇ ਤਲਾਕਸ਼ੁਦਾ ਦੇ ਲਈ ਉਮਰ ਹੱਦ ਹੈਗੀ ਹੈ ਸੰਤਾਲੀ ਸਾਲ।
ਘੱਟੋ ਘੱਟ।
ਉਮਰ ਸੰਬੰਧੀ ਸ਼ਰਤਾਂ ਇਸ਼ਤਿਹਾਰ ਜਾਰੀ ਕਰਨ ਵਾਲੇ ਮਹੀਨੇ ਦੀ ਪਹਿਲੀ ਮਿਤੀ ਨੂੰ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਮਤਲਬ ਕਿ ਜਦੋਂ ਇਸ਼ਤਿਹਾਰ ਜਾਰੀ ਹੋਊਗਾ, ਅਜੇ ਇਸ਼ਤਿਹਾਰ ਜਾਰੀ ਹੋਇਆ ਨਹੀਂ ਪਰ ਇਹ ਹੋ ਜਾਣਾ, ਤੇ ਇਹਦੇ ਵਿੱਚ ਜਦੋਂ ਇਹ ਜਾਰੀ ਹੋਊਗਾ ਉਸ ਮਹੀਨੇ ਦੀ ਪਹਿਲੀ ਤਰੀਕ ਤੱਕ ਮਤਲਬ ਇਹ ਉਮਰ ਸੀਮਾ ਜਿਹੜੀ ਇਹ ਪੂਰੀਆਂ ਹੋਣੀਆਂ ਚਾਹੀਦੀਆਂ। ਹਾਂਜੀ, ਅੱਗੇ ਆਪਾਂ ਗੱਲ ਕਰਾਂਗੇ ਰਿਹਾਇਸ਼ ਦੇ ਸੰਬੰਧੀ ਸ਼ਰਤਾਂ ਬਾਰੇ। ਹਾਂਜੀ, ਤਾਂ ਜਿਹੜੇ ਇਲਾਕੇ ਦੇ ਵਿੱਚ ਆਪਾਂ ਅਪਲਾਈ ਕਰ ਰਹੇ ਹਾਂ, ਉੱਥੋਂ ਦੇ ਹੀ ਵਸਨੀਕ ਹੋਣੇ ਚਾਹੀਦੇ ਆ ਅਤੇ ਜਿੱਦਾਂ ਕਿ ਹੋਰ ਕਿਸੇ ਪਿੰਡ ਦੇ ਵਿੱਚ ਜਾਂ ਹੋਰ ਕਿਸੇ ਵਾਰਡ ਦੇ ਵਿੱਚ ਆਪਾਂ ਅਪਲਾਈ ਨਹੀਂ ਕਰ ਸਕਦੇ। ਅਤੇ ਇਹਦੇ ਵਿੱਚ ਰਿਹਾਇਸ਼ ਅਤੇ ਜਾਤੀ ਨਾਲ ਸੰਬੰਧਿਤ ਲੋੜੀਂਦੇ ਜਿਹੜੇ ਦਸਤਾਵੇਜ਼, ਉਹ ਆਪਾਂ ਅੱਗੇ ਗੱਲ ਕਰਦੇ ਹਾਂ। ਹਾਂਜੀ, ਰਿਹਾਇਸ਼ ਅਤੇ ਜਾਤੀ ਨਾਲ ਸੰਬੰਧਿਤ ਲੋੜੀਂਦੇ ਦਸਤਾਵੇਜ਼। ਹਾਂਜੀ, ਇਹ ਜਿਹੜਾ ਆਪਣਾ ਰਿਹਾਇਸ਼ੀ ਸੰਬੰਧੀ ਸਰਟੀਫਿਕੇਟ ਜਿਹੜਾ ਇਹ ਆਪਣਾ ਤਾਜ਼ਾ ਬਣਿਆ ਹੋਣਾ ਚਾਹੀਦਾ, ਨਵਾਂ ਬਣਿਆ ਹੋਣਾ ਚਾਹੀਦਾ। ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ ਨਵਾਂ ਜਿਹੜਾ ਹੁੰਦਾ ਆ ਰੈਜੀਡੈਂਸ ਸਰਟੀਫਿਕੇਟ, ਉਹੀ ਆਪਾਂ ਨੂੰ ਇਹਦੇ ਵਿੱਚ ਲੱਗੇਗਾ। ਅਤੇ ਵੋਟਰ ਸ਼ਨਾਖਤੀ ਕਾਰਡ, ਤਾਜ਼ਾ ਵੋਟਰ ਸੂਚੀ। ਹਾਂਜੀ, ਤਾਂ ਜਿੱਦਾਂ ਕਿ ਹੁਣ ਜੇ ਆਪਾਂ ਹੁਣ ਹੁਣ ਬਣਾਉਂਦੇ ਆ ਵੋਟਰ ਕਾਰਡ, ਉਹ ਨਹੀਂ ਚੱਲੇਗਾ ਆਪਣਾ। ਮਤਲਬ ਕਿ ਤਾਜ਼ਾ ਵੋਟਰ ਸੂਚੀ ਅਤੇ ਤਾਜ਼ਾ ਵੋਟਰ ਸੂਚੀ ਦੇ ਵਿੱਚ ਆਪਣਾ ਜਿਹੜਾ ਵੋਟਰ ਕਾਰਡ ਉਹ ਦਰਜ ਹੋਣਾ ਚਾਹੀਦਾ। ਜਿਹੜੀਆਂ ਪਿੱਛੇ ਵੋਟਾਂ ਪੈ ਕੇ ਹਟੀਆਂ, ਆਪਾਂ ਵੋਟਾਂ ਪਾਈਆਂ ਹੋਵੇ। ਹਾਂਜੀ, ਤਾਂ ਮੀਨਸ ਕਿ ਇੱਕ ਡੇਢ ਸਾਲ ਪੁਰਾਣਾ ਹੋਵੇ ਆਪਣਾ, ਅਤੇ ਜੇ ਉਸ ਤੋਂ ਜ਼ਿਆਦਾ ਪੁਰਾਣਾ ਹੈ ਉਹ ਤਾਂ ਚੱਲੇਗਾ ਹੀ ਚੱਲੇਗਾ, ਅਤੇ ਜੇ ਤਾਜ਼ਾ ਇਹਦੇ ਵਿੱਚ ਲੇਟੈਸਟ ਜਿਹੜੇ ਕਿ ਹੁਣ ਮੌਕੇ 'ਤੇ ਆਪਾਂ ਬਣਾ ਲੈਂਦੇ ਹਾਂ, ਉਹ ਨਹੀਂ ਚੱਲੇਗਾ। ਅਤੇ ਇਹਦੇ ਵਿੱਚ ਆਧਾਰ ਕਾਰਡ ਘੱਟੋ ਘੱਟ ਛੇ ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ ਤੁਹਾਡਾ। ਅਤੇ ਰਾਖਵਾਂਕਰਨ ਦਾ ਲਾਭ ਲੈਣ ਲਈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਆਪਾਂ ਨੂੰ ਜਾਤੀ ਸਰਟੀਫਿਕੇਟ ਦਿੱਤਾ ਜਾਂਦਾ, ਉਹ ਵੀ ਆਪਣੇ ਕੋਲ ਜਿਹੜਾ ਹੋਣਾ ਜ਼ਰੂਰੀ ਆ। ਉਹ ਤਾਂ ਚਾਹੇ ਜਿੰਨਾ ਮਰਜ਼ੀ ਪੁਰਾਣਾ ਹੋਵੇ, ਉਹਦਾ ਨਹੀਂ ਕੋਈ ਚੱਕਰ, ਅਤੇ ਉਹ ਜਿੰਨਾ ਮਰਜ਼ੀ ਮਤਲਬ ਕਿ ਪੁਰਾਣਾ ਹੋਵੇ।
ਤੇ ਹਾਂਜੀ, ਤਾਂ ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ ਤੁਹਾਨੂੰ ਕਿ ਜਿਹੜੀ ਏਰੀਆ ਦੇ ਵਿੱਚ ਆਪਾਂ ਅਪਲਾਈ ਕਰ ਰਹੇ ਹਾਂ, ਜਿਹੜੇ ਪਿੰਡ ਦੇ ਵਿੱਚ ਅਪਲਾਈ ਕਰ ਰਹੇ ਹਾਂ, ਉਹ ਆਪਾਂ ਪਿੰਡ ਪਿੰਡ ਦੇ ਵਿੱਚ ਹੀ ਅਪਲਾਈ ਕਰ ਸਕਦੇ ਹਾਂ ਜਾਂ ਆਪਾਂ ਆਪਣੇ ਵਾਰਡ ਦੇ ਵਿੱਚ ਹੀ ਅਪਲਾਈ ਕਰ ਸਕਦੇ ਹਾਂ। ਹਾਂਜੀ, ਤਾਂ ਇਹਦੇ ਵਿੱਚ ਰਿਹਾਇਸ਼ ਅਤੇ ਜਾਤੀ ਨਾਲ ਸੰਬੰਧਿਤ ਲੋੜੀਂਦੇ ਜਿਹੜੇ ਦਸਤਾਵੇਜ਼, ਜਿਵੇਂ ਰੈਜ਼ੀਡੈਂਸ ਸਰਟੀਫਿਕੇਟ, ਜਿਹਨੂੰ ਆਪਾਂ ਡੋਮੀਸਾਈਲ ਸਰਟੀਫਿਕੇਟ ਵੀ ਕਹਿ ਦਿੰਦੇ ਹਾਂ, ਇਹ ਆਪਾਂ ਨੂੰ ਤਾਜ਼ਾ ਚਾਹੀਦਾ, ਇਹ ਨਵਾਂ ਹੋਣਾ ਚਾਹੀਦਾ ਕਿਉਂਕਿ ਪਿਛਲਾ ਨਹੀਂ ਚੱਲਦਾ। ਇਹ ਵੋਟਰ ਕਾਰਡ ਆਪਣਾ ਇੱਕ ਸਾਲ ਜਾਂ ਉਸ ਤੋਂ ਵੱਧ ਪੁਰਾਣਾ ਹੋਣਾ ਚਾਹੀਦਾ, ਮਤਲਬ ਕਿ ਜੋ ਪਿੱਛੇ ਆਪਣਾ ਵੋਟਾਂ ਹੁਣ ਲੰਘ ਕੇ ਗਈਆਂ ਨੇ ਸਰਪੰਚੀ ਦੀਆਂ, ਉਹਦੇ ਵਿੱਚ ਜਿਹੜਾ ਵੋਟ ਆ ਉਹ ਆਪਣੀ ਪਾਈ ਹੋਣੀ ਚਾਹੀਦੀ ਆ, ਉਹਦੇ ਵਿੱਚ ਆਪਣਾ ਨਾਮ ਆ ਜਿਹੜਾ ਦਰਜ ਹੋਣਾ ਚਾਹੀਦਾ। ਤੇ ਇਹਦੇ ਵਿੱਚ ਆਧਾਰ ਕਾਰਡ ਜਿਹੜਾ ਛੇ ਮਹੀਨੇ ਤੋਂ ਵੱਧ ਪੁਰਾਣਾ ਹੋਣਾ ਚਾਹੀਦਾ ਹੈ ਤੇ ਐਸ ਸੀ ਬੀ ਸੀ ਲਈ ਜਿਹੜਾ ਜਾਤੀ ਸਰਟੀਫਿਕੇਟ ਆ ਇਹ ਜ਼ਰੂਰੀ ਹੋਣਾ ਚਾਹੀਦਾ ਹੈ। ਹਾਂਜੀ, ਤਾਂ ਅੱਗੇ ਮੈਰਿਟ, ਜਿਨ੍ਹਾਂ ਲੇਡੀਜ਼ ਨੇ ਮੈਰਿਟ 'ਤੇ ਅਪਲਾਈ ਕਰਨਾ ਹੈ ਉਹਨਾਂ ਲਈ ਵੀ ਇਸ ਵਾਰ ਸ਼ਰਤਾਂ ਨੇ। ਉਹਨਾਂ ਦੇ ਹਸਬੈਂਡਸ ਦੇ ਲਈ ਵੀ ਇਸ ਵਾਰ ਜਿਹੜੀ ਦਸਤਾਵੇਜ਼ਾਂ ਦੀ ਲੋੜ ਪਏਗੀ। ਉਹਨਾਂ ਦੇ ਹਸਬੈਂਡ ਦੇ ਡਾਕੂਮੈਂਟਸ, ਜਿੱਦਾਂ ਕਿ ਰੈਜ਼ੀਡੈਂਸ ਸਰਟੀਫਿਕੇਟ ਉਹਨਾਂ ਦੇ ਹਸਬੈਂਡ ਦਾ ਵੀ ਲੱਗੂਗਾ ਤੇ ਉਹਨਾਂ ਦੇ ਹਸਬੈਂਡ ਦਾ ਰੈਜ਼ੀਡੈਂਸ ਸਰਟੀਫਿਕੇਟ ਜਿਹੜਾ ਉਹ ਨਵਾਂ ਨਵਾਂ ਬਣਵਾ ਕੇ ਲਾ ਦਿਓ ਤੇ ਆਧਾਰ ਕਾਰਡ ਉਹਨਾਂ ਦੇ ਹਸਬੈਂਡ ਦਾ ਲੱਗੇਗਾ। ਹਾਂਜੀ, ਤਾਂ ਅੱਗੇ ਆ ਇਸ ਵਾਰ ਜਿਹੜਾ ਰਾਖਵਾਂਕਰਨ ਤੈਅ ਕੀਤਾ ਸਰਕਾਰ ਨੇ, ਉਹ ਵਰਕਰਾਂ ਤੇ ਹੈਲਪਰਾਂ ਦੀਆਂ ਅਸਾਮੀਆਂ ਲਈ ਰਾਖਵਾਂ, ਤੇ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਵਿਭਾਗ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਖਾਲੀ ਅਸਾਮੀਆਂ ਦੀ ਅਨੁਸੂਚਿਤ ਜਾਤੀ ਦੀਆਂ ਮਹਿਲਾਵਾਂ ਨੂੰ ਪੱਚੀ ਪ੍ਰਤੀਸ਼ਤ, ਐਸਸੀ ਕਾਸਟ ਦੀ ਜਾਤੀ ਦੀਆਂ ਰਾਖਵਾਂਕਰਨ ਜਿਹੜਾ ਉਹ ਪੱਚੀ ਪਰਸੈਂਟ ਹੋਵੇਗਾ ਤੇ ਬੀਸੀ ਪਛੜੀਆਂ ਸ਼੍ਰੇਣੀਆਂ ਯਾਨੀ ਕਿ ਬੀਸੀ ਕੈਟਾਗਰੀ ਦੀਆਂ ਜਿਹੜੀਆਂ ਸੰਬੰਧਿਤ ਮਹਿਲਾਵਾਂ ਹੋਣਗੀਆਂ ਉਹਨਾਂ ਨੂੰ ਬਾਰਾਂ ਪਰਸੈਂਟ ਰਾਖਵਾਂ ਜਿਹੜਾ ਰਾਖਵਾਂਕਰਨ ਉਹ ਦਿੱਤਾ ਜਾਏਗਾ। ਹਾਂਜੀ, ਤਾਂ ਐਸਸੀ ਕੈਟਾਗਰੀ ਦੀਆਂ ਟੋਟਲ ਜਿੰਨੀਆਂ ਵੀ ਪੋਸਟਾਂ ਹੋਣਗੀਆਂ ਉਹਦੇ ਵਿੱਚ ਪੱਚੀ ਪਰਸੈਂਟ ਐਸਸੀ ਕੈਟਾਗਰੀ ਦੀਆਂ ਹੋਣਗੀਆਂ ਤੇ ਬਾਰਾਂ ਪਰਸੈਂਟ ਜੋ ਸੀਟਾਂ ਹੋਣਗੀਆਂ ਉਹ ਬੀਸੀ ਕੈਟਾਗਰੀ ਦੀਆਂ। ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਮਝ ਗਏ ਹੋਵੋਗੇ ਸਾਰੀ ਗੱਲ। ਹਾਂਜੀ, ਤਾਂ ਅੱਗੇ ਆਪਾਂ ਗੱਲ ਕਰਾਂਗੇ ਇਸ anganwadi Bharti ਦੋ ਹਜ਼ਾਰ ਪੱਚੀ ਲਈ ਜ਼ਰੂਰੀ ਤੇ ਲਾਸਟ update ਦੇ ਬਾਰੇ। ਹਾਂਜੀ, ਤਾਂ ਇਸ ਵਾਰ ਪੰਜਾਬ ਸਰਕਾਰ ਨੇ ਇਸ ਦੀ ਐਪਲੀਕੇਸ਼ਨ ਫੀਸ ਵੀ ਰੱਖ ਦਿੱਤੀ ਗਈ ਆ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਪਹਿਲਾਂ ਕੋਈ ਫੀਸ ਨਹੀਂ ਹੁੰਦੀ ਸੀ ਇਹਦੀ, ਤੇ ਇਸ ਵਾਰ ਫੀਸ ਦਾ ਕ੍ਰਾਈਟੀਰੀਆ ਵੀ ਰੱਖ ਦਿੱਤਾ ਆ, ਜੋ ਕਿ ਆਂਗਨਵਾੜੀ ਵਰਕਰ ਦੀ ਜਨਰਲ ਕੈਟਾਗਰੀ ਦੀ ਜਿਹੜੀ ਫੀਸ ਆ ਉਹ ਹੋਵੇਗੀ ਪੰਜ ਸੌ ਰੁਪਇਆ ਹਾਂਜੀ, ਤਾਂ ਤੁਸੀਂ ਦੇਖ ਸਕਦੇ ਆ ਤੇ ਜਨਰਲ ਕੈਟਾਗਰੀ ਦੇ ਵਰਕਰ ਦੇ ਲਈ ਪੰਜ ਸੌ ਰੁਪਏ ਹੋਏਗੀ ਤੇ ਐਸਈਬੀਸੀ ਕੈਟਾਗਰੀ ਤੇ ਵਿਧਵਾ, ਤਲਾਕਸ਼ੁਦਾ ਔਰਤਾਂ ਜਾਂ ਹੈਂਡੀਕੈਪਟ ਜਿਹੜੇ ਪਰਸਨਸ, ਉਹਨਾਂ ਦੇ ਲਈ ਢਾਈ ਸੌ ਰੁਪਈਆ ਫੀਸ ਹੋਵੇਗੀ। ਤੇ ਇਹ ਹੈਗਾ ਸੀ ਵਰਕਰ ਦੇ ਲਈ। ਹਾਂਜੀ, ਤਾਂ ਅੱਗੇ ਆਂਗਨਵਾੜੀ ਹੈਲਪਰ ਦੇ ਲਈ ਜਿਹੜੀ ਫੀਸ ਹੈਗੀ ਆ, ਉਹ ਹੈਲਪਰ ਦੀ ਫੀਸ ਜਨਰਲ ਕੈਟਾਗਰੀ ਦੇ ਲਈ ਤਿੰਨ ਸੌ ਆ ਤੇ ਐਸਈਬੀਸੀ, ਵਿਧਵਾ, ਤਲਾਕਸ਼ੁਦਾ ਤੇ ਹੈਂਡੀਕੈਪਟ ਪਰਸਨਸ ਦੇ ਲਈ ਡੇਢ ਸੌ ਰੁਪਇਆ ਹੋਵੇਗੀ। ਹਾਂਜੀ, ਤਾਂ ਇਹ ਸੀ ਆਪਣੀਆਂ ਅੱਜ ਦੀਆਂ ਕੁਝ ਖਾਸ ਆਂਗਨਵਾੜੀ ਭਰਤੀ ਦੀਆਂ ਕੁਝ ਅਪਡੇਟਸ। ਅੱਜ ਦੀ ਇਸ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਕਿਵੇਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਹਾਡਾ ਇਸ ਵੀਡੀਓ ਦੇ ਨਾਲ ਰਿਲੇਟਡ ਕੋਈ ਵੀ ਕੋਈ ਵੀ ਕੁਐਸਚਨ ਹੈਗਾ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੇ ਸਕਦੇ ਹੋ। ਤਾਂ ਸਾਡਾ ਜਿਹੜਾ ਮਤਲਬ ਆ, ਉਹ ਤੁਹਾਨੂੰ ਮਿਸਗਾਈਡ ਕਰਨ ਦਾ ਨਹੀਂ ਹੈਗਾ। ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਗਾਈਡ ਕਰੀਏ ਤਾਂ ਕਿ ਆਉਣ ਵਾਲੀ ਭਰਤੀ ਦੇ ਵਿੱਚ ਜਿਹੜੇ ਤੁਸੀਂ ਆਪਣੇ ਡਾਕੂਮੈਂਟਸ ਆ, ਉਹ ਤੁਸੀਂ ਪਹਿਲਾਂ ਬਣਵਾ ਕੇ ਰੱਖ ਲਓ। ਸਾਰੇ ਡਾਕੂਮੈਂਟ ਆ ਜਿਹੜੇ ਪਹਿਲਾਂ ਤਿਆਰ ਕਰਕੇ ਰੱਖ ਲਓ ਤਾਂ ਕਿ ਤੁਹਾਨੂੰ ਮੌਕੇ ਤੇ ਜਿਹੜਾ ਭੱਜਣਾ ਨਾ ਪਵੇ, ਮੌਕੇ ਤੇ ਭੱਜ ਨੱਠ ਨਾ ਕਰਨੀ ਪਵੇ ਤੇ ਉਹਦਾ ਫਿਰ ਜਿਹੜਾ ਤੁਸੀਂ ਨਾਲ ਦੇ ਨਾਲ ਅਪਲਾਈ ਕਰ ਦਿਓ। ਠੀਕ ਹੈ ਜੀ, ਇਹ ਸੀ ਅੱਜ ਦੀ ਆਂਗਨਵਾੜੀ ਭਰਤੀ ਦੋ ਹਜ਼ਾਰ ਪੱਚੀ ਦੀ ਨਵੀਆਂ ਸ਼ਰਤਾਂ ਤੇ ਨਵੇਂ ਨਿਯਮ। ਹਾਂਜੀ, ਤਾਂ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਮੇਰੇ ਚੈਨਲ ਤੇ ਆਉਣ ਵਾਲੀ ਹਰ ਇੱਕ update ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ।